ਇੱਕ ਖਿਡਾਰੀ ਸਾਡੇ ਕੋਲ ਆਇਆ, ਮਾਂ ਖੇਡ ਕਬੱਡੀ ਦਾ ਸੁਪਰਸਟਾਰ। ਸੋ ਜ਼ਿੰਦਗੀ ਦੇ ਵਿੱਚ ਸਿਆਣੇ ਕਹਿੰਦੇ ਵੀ ਖੁਸ਼ੀ ਤੇ ਗਮੀ ਦੋਵੇਂ ਸ਼ਰੀਕ ਨੇ, ਖੁਸ਼ੀ ਵੀ ਤੇ ਗਮੀ ਵੀ। ਪਹਿਲਾਂ ਤਾਂ ਗਮੀ ਹੋਈ, ਟ੍ਰੈਜਡੀ ਹੋ ਗਈ। ਇਹਦੇ ਪਿਤਾ ਜੀ ਸਰ ਰਵੀ ਸ਼ੇਰ ਸਿੰਘ ਜੀ, ਅੰਬੇ ਸੁਰ ਸਿੰਘ ਦੇ ਪਿਤਾ ਜੀ ਸਰਦਾਰ ਰਵੀ ਸ਼ੇਰ ਸਿੰਘ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੀ ਦੁਆਬਾ ਸਪੋਰਟਸ ਕਲੱਬ ਤੇ ਸਮੁੱਚਾ ਕਬੱਡੀ ਜਗਤ ਸੁਰ ਸਿੰਘ ਦੇ ਅੰਬੇ ਦੇ ਨਾਲ ਹੈ ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਵੀ ਇਹਨਾਂ ਦੇ ਪਿਤਾ ਜੀ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਨਾਲ ਪੈਂਦਾ। ਹੋਰ
ਉਸ ਤੋਂ ਬਾਅਦ ਕਿਉਂਕਿ ਪਹਿਲਾਂ ਸਾਰਾ ਕੁਝ ਅਰੇਂਜਮੈਂਟ ਕੀਤਾ ਹੋਇਆ ਸੀਗਾ, ਇਹਦਾ ਵਿਆਹ ਰੱਖਿਆ ਹੋਇਆ ਸੀਗਾ ਤੀਹ ਤਰੀਕ ਨੂੰ, ਅਠਾਈ ਤੋਂ ਤੀਹ ਤਰੀਕ ਦੋ ਦਿਨ ਮੈਰਿਜ ਚੱਲਣੀ ਸੀਗੀ।
ਰਾਤ ਦਾ ਅੰਦਰ ਧਰ ਕੇ ਪਾ ਦਾ ਤੇ ਪੀਪੀ ਵਾਲੇ ਪਵੇ ਨਾ। ਕਹਿੰਦਾ ਸੁੱਖੇ ਨੇ ਜਾਣਾ, ਫਿਰ ਮੈਂ ਚੱਕ ਕੇ ਬਾਹਰ ਆਪਦੇ ਕੋਲ ਦਾ ਰਜਾਈ ਚ ਪਾ ਨਾਲ।
ਸੋ ਉਹ ਸਾਰਾ ਕੁਝ ਪਲਾਨ ਕੀਤਾ ਹੋਇਆ ਸੀਗਾ। ਪਿਤਾ ਜੀ ਨਹੀਂ ਰਹੇ, ਪਰ ਨਾ ਚਾਹੁੰਦੇ ਹੋਏ ਵੀ ਦਿਲ ਉਦਾਸ ਸੀਗਾ ਵੀ ਆਹ ਨੌਜਵਾਨ ਨੂੰ ਵਿਆਹ ਬੰਧਨਾਂ ਦੇ ਵਿੱਚ ਬੰਨਣਾ ਪਿਆ, ਕਿਉਂਕਿ ਉਹ ਰਸਮ ਦੁਨੀਆਦਾਰੀ ਵੀ ਜ਼ਰੂਰੀ ਹੈ।
ਤੂੰ ਸਾਰਾ ਪੀਪੇ ਨਹੀਂ ਗਾ ਜੇ ਜਵਾਕ ਪੈਂਦੇ ਆ ਧਰ ਕੇ ਡੋਲੇ ਤੇ ਸਿਰ ਆਪਣੇ ਤੇ ਤੇ ਵੜ ਜਾ ਕਰੇ ਕੱਖ 'ਚ ਪੈ ਜਾ ਕਰੇ। ਢਾਈ ਦੋ ਢਾਈ ਵਜੇ ਬਾਥਰੂਮ ਕਰਨ ਉੱਠਿਆ ਮੈਂ ਸੈਲਾ ਦਾ ਹੱਥ ਨੇ ਬਾਥਰੂਮ ਕਰ ਲਿਆ।
ਉਹ ਪ੍ਰਮਾਤਮਾ ਨੇ ਉਧਰ ਕਹਿਰ ਵਰਤਾਇਆ, ਇਧਰ ਦੁਨੀਆਦਾਰੀ ਵੀ। ਜਿੱਥੇ ਇਸ ਦੇ ਉੱਪਰ ਦੁੱਖਾਂ ਦੀ ਘੜੀ ਹੈ, ਉੱਥੇ ਖੁਸ਼ੀ ਦਾ ਵੀ ਵੇਲਾ ਹੈ। ਤੁਸੀਂ ਸਾਰੇ ਸੁਰ ਸਿੰਘ ਦੇ ਅੰਬੇ ਨੂੰ ਤਾੜੀਆਂ ਦੇ ਨਾਲ ਆਸ਼ੀਰਵਾਦ ਦਿਓ ਵੀ ਅੱਜ ਇਹਦਾ ਪਹਿਲਾ ਹੀ ਮੈਚ ਹੈ, ਇਹਨੇ ਮਾਣ ਰੱਖਿਆ ਦੁਆਬਾ ਸਪੋਰਟਸ ਕਲੱਬ ਦਾ।
ਹੂੰ। ਹੋਰ।
ਬਰੋਵਾਲੀਆ ਸੋਨੂ ਜੰਪ ਦੇ ਦੁੱਲਾ ਘਰੇ ਗਏ, ਕਹਿੰਦੇ ਅੰਬਿਆ ਹੈ ਤਾਂ ਸਮਾਂ ਬੜਾ ਮੁਸ਼ਕਲ ਤੇਰੇ ਉੱਪਰ, ਪਰ ਤੂੰ ਕਪੂਰਥਲੇ ਆਏਗਾ ਤੇ ਸਾਡੀ ਚੈਂਪੀਅਨਸ਼ਿਪ ਜਿਹੜੀ ਹੈ ਉਹ ਸਫਲ ਹੋ ਜਾਊਗੀ।
ਹੋਰ। ਠੀਕ ਹੋਰ।
ਸੋਨੂ ਆ ਇਧਰਲੇ ਪਾਸੇ, ਸਫਲ ਹੋ ਜਾਊਗੀ। ਦੁੱਲਿਆ ਆ ਜਾ ਨੌਜਵਾਨ, ਇਹਨੇ ਕਹਿਣਾ ਮੰਨਿਆ, ਇਹ ਅੱਜ ਕਪੂਰਥਲੇ ਦੇ ਵਿੱਚ ਆਇਆ। ਇੱਕ ਵਾਰੀ ਤੁਸੀਂ ਜ਼ੋਰਦਾਰ ਤਾੜੀਆਂ ਮਾਰ ਦਿਓ ਇਸ ਨੌਜਵਾਨ ਦੇ ਲਈ, ਇਹਦੀ ਹੌਸਲਾ ਅਫਜ਼ਾਈ ਹੋਊਗੀ। ਇਹ ਸਾਡਾ ਟੌਪਰ ਹੈ, ਇਹ ਖੇਡ ਕਬੱਡੀ ਦਾ ਵੱਡਾ ਰੇਡਰ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਤਕੜਾ ਜਿਗਰਾ ਕਰਕੇ ਤਕੜੀ ਖੇਡਦਾ, ਇਹ ਵੱਡਾ ਪ੍ਰਦਰਸ਼ਨ ਕਰੇਗਾ। ਸੋ ਅੰਬਾ ਸੁਰ ਸਿੰਘ ਵਾਲਾ ਮਹਾਨ ਕਬੱਡੀ ਦਾ ਖਿਡਾਰੀ ਅੰਬਾ, ਤੇਰਾ ਫਿਰ ਇੱਕ ਵਾਰੀ ਫਿਰ ਆਪਾਂ ਸਵਾਗਤ ਕਰਦੇ ਹਾਂ। ਸੋ ਜੀ ਆਇਆਂ ਨੂੰ ਆਖਦੇ ਹਾਂ, ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਮੈਚ ਦੀ ਕਰਾਂਗੇ ਸ਼ੁਰੂਆਤ, ਤੇਰੇ ਵਾਸਤੇ ਸ਼ੁਭ ਇੱਛਾਵਾਂ ਨੇ। ਇੱਕ ਤੀਹ ਸੈਕਿੰਡ ਮੈਂ ਹੋਰ ਲੈਣੇ ਨੇ ਰੁਪਿੰਦਰਾ, ਤੀਹ ਸੈਕਿੰਡ ਇਸ ਕਰਕੇ ਲੈਣੇ ਨੇ, ਤਿੰਨ ਦਿਨ ਹੋਏ ਕਮਾਲਪੁਰ ਦੇ ਵਿੱਚ ਕਬੱਡੀ ਕੱਪ ਹੋਇਆ। ਆਹ ਜਿਹੜਾ ਮੁੰਡਾ ਮੇਰੇ ਸਾਹਮਣੇ ਹੈ, ਇਹ ਤਰਸੇਮ ਸਿੰਘ ਭੰਡਾਲ ਦਾ ਪੋਤਾ ਹੈ। ਤਿੰਨ ਦਿਨ ਪਹਿਲਾਂ ਕਮਾਲਪੁਰ ਦੇ ਵਿੱਚ ਕਬੱਡੀ ਕੱਪ ਹੋਇਆ, ਇਹ ਖੇਡਿਆ ਮਹਿਮਦਵਾਲ ਦੀ ਟੀਮ ਦੇ ਵਾਸਤੇ। ਮੈਚ ਪੈ ਗਿਆ ਹਰਿਆਣੇ ਦੇ ਸ਼ੀਲੂ ਉਹਨਾਂ ਦੇ ਨਾਲ, ਇੱਕ ਨੰਬਰ ਤੋਂ ਪਿੱਛੇ ਰਹਿ ਗਿਆ। ਪਰ ਦੁਨੀਆ ਨੇ, ਪੂਰੇ ਪੰਜਾਬ ਨੇ, ਕਬੱਡੀ ਦੇ ਪ੍ਰੇਮੀਆਂ ਨੇ, ਚਾਹੇ ਉਹ ਹਰਿਆਣੇ ਦੇ ਨੇ ਚਾਹੇ ਪੰਜਾਬ ਦੇ ਨੇ, ਇਹਦੀ ਪਿੱਠ ਵਿੱਚ ਖੜ ਗਏ ਸਾਰੇ। ਜਦੋਂ ਇਹ ਰੇਡਰ ਰੇਡ ਪਾਉਣ ਜਾਂਦਾ ਸੀਗਾ ਉਦੋਂ ਵੀ ਤਾੜੀਆਂ ਮਾਰਦੇ ਸੀ, ਜਦੋਂ ਵਾਪਸ ਆਉਂਦਾ ਜਾਂ ਜੱਫਾ ਵੀ ਖਾ ਜਾਂਦਾ ਸੀਗਾ ਉਦੋਂ ਵੀ ਇਹਦੇ ਵਾਸਤੇ ਤਾੜੀਆਂ ਵੱਜੀ ਪਲੇਅਰ, ਇਹਦੇ ਵਾਸਤੇ ਇੱਕ ਸੁੰਦਰ ਸ਼ੀਲਡ ਬਣਾਈ ਗਈ ਹੈ ਸਾਰੇ ਦੁਆਬਾ ਸਪੋਰਟਸ ਕਲੱਬ ਵਾਲੇ। ਲੈ ਬੁਲਟਾ, ਇਹ ਸਰਪ੍ਰਾਈਜ਼ ਸਨਮਾਨ ਹੈ। ਸਾਰਾ ਕਬੱਡੀ ਜਗਤ ਜੋ ਹੈ ਫੈਨ ਤੈਨੂੰ ਫੁੱਲ ਹੱਲਾਸ਼ੇਰੀ ਦਿੰਦਾ ਹੈ ਵੀ ਤੂੰ ਮਾਣ ਹੈ ਕਪੂਰਥਲੇ ਦਾ। ਦੁਆਬਾ ਸਪੋਰਟਸ ਕਲੱਬ ਨੇ ਫੈਸਲਾ ਕੀਤਾ ਹੈ ਵੀ ਤੂੰ ਦੋ ਹਜ਼ਾਰ ਛੱਬੀ ਦਾ ਸਾਡੇ ਸਾਰੇ ਕਬੱਡੀ ਦੇ ਚਹੇਤਿਆਂ ਦਾ ਮੋਸਟ ਵੈਲਿਊਏਬਲ ਬੇਸ਼ਕੀਮਤੀ ਕਬੱਡੀ ਖਿਡਾਰੀ। ਬੋਲੇ ਸੋ ਨਿਹਾਲ। ਤਾੜੀਆਂ ਮਾਰ ਦੋ ਇੱਕ ਵਾਰੀ ਮੁੰਡੇ ਦੇ ਵਾਸਤੇ। ਦੁਨੀਆ ਨੇ ਆਖਿਆ ਵੀ ਯਾਰ ਬੁਲਟ ਨੇ ਸਿਰਾ ਕੀਤਾ ਹੈ, ਯਾਰ ਸਿਰਾ ਕੀਤਾ ਹੈ। ਕੋਈ ਗੱਲ ਨਹੀਂ, ਇੱਕ ਨੰਬਰ ਤੋਂ ਜੇ ਪਿੱਛੇ ਰਹਿ ਗਿਆ, ਇਹ ਸਮਾਂ ਹੁੰਦਾ ਕਿਹਨੇ ਕਿੱਥੋਂ ਬੈਸਟ ਹੋਣਾ ਹੈ, ਇਹ ਤਾਂ ਪਰਮਾਤਮਾ ਦੇ ਹੱਥ ਹੈ। ਬੁਲਟ ਦੇ ਵਾਸਤੇ ਵੀ ਸ਼ੁਭ ਇੱਛਾਵਾਂ ਨੇ। ਲਓ ਆਪਾਂ ਵਰਤਮਾਨ ਖੇਡ ਦੇ ਨਾਲ, ਮੈਦਾਨ ਦੇ ਨਾਲ ਜੁੜੀਏ। ਉਸਤਾਦ ਜੀ ਪ੍ਰੋਫੈਸਰ ਮੱਖਣ ਸਿੰਘ ਤੇ ਜਲਾਲ ਵਾਲਾ ਰੁਪਿੰਦਰ ਜੀ ਕਿੱਧਰਲੇ ਪਾਸੇ ਨੇ? ਆਪਾਂ ਸ਼ੁਰੂਆਤ ਕਰਾਈਏ ਜੀ।